ਸਤਿ ਸ਼੍ਰੀ ਅਕਾਲ, ਮੈਂ ਹਰਜਿੰਦਰ ਸਿੱਧੂ। ਅੱਜ ਦੀ ਗੱਲਬਾਤ ਕਰਾਂਗੇ ਇੱਕ ਇਹੋ ਜਿਹੇ ਸ਼ਖਸ ਨਾਲ ਜੋ ਪੇਸ਼ੇ ਤੋਂ ਜਾਂ ਸਿੱਖਿਆ ਪੱਖ ਤੋਂ ਤਾਂ ਉਹਨੂੰ ਆਪਾਂ ਕਹਿ ਸਕਦੇ ਹਾਂ ਕਿ ਸਿਵਲ ਇੰਜੀਨੀਅਰ ਆ, ਪਰ ਕੰਮ ਉਹ ਲੋਕਾਂ ਨੂੰ ਮਿਠਾਸ ਵੰਡਣ ਦਾ ਕਰਦਾ ਹੈ। ਤੁਸੀਂ ਸੋਚਦੇ ਹੋਵੋਗੇ ਸਿਵਲ ਇੰਜੀਨੀਅਰ ਤੇ ਮਿਠਾਸ ਦਾ ਕੰਮ, ਕੋਈ ਤਾਲਮੇਲ ਨਹੀਂ ਹੈ। ਜੀ ਹਾਂ, ਇਸ ਵਕਤ ਲੁਧਿਆਣੇ ਦੀ ਇੱਕ ਵੱਡੀ ਫਰਮ ਹੈ ਮਠਿਆਈ ਦੇ ਪੱਖ ਤੋਂ, ਮਠਿਆਈਆਂ ਦਾ ਕਾਰੋਬਾਰ ਹੈ, ਸਵੀਟਸ ਦਾ ਕੰਮ ਕਰਦੇ ਨੇ ਤੇ ਪੂਰਾ ਨਾਮ ਤੇ ਹੋਰ ਗੱਲਬਾਤ ਆਪਾਂ ਉਹਨਾਂ ਤੋਂ ਹੀ ਜਾਣਾਂਗੇ। ਸ਼੍ਰੀ ਵਿਪਨ ਜੈਨ ਜੀ। ਜੈਨ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੋ?
ਬਿਲਕੁਲ, ਬਿਲਕੁਲ।
ਅੱਜ ਤਾਂ ਆਪਾਂ ਆਫ ਕੈਮਰਾ ਗੱਲ ਕਰ ਰਹੇ ਸੀਗੇ ਨਾ ਵੀ ਤੁਹਾਡਾ ਵਾਹ ਵਾਸਤਾ ਹੀ ਖੁਸ਼ ਲੋਕਾਂ ਨਾਲ ਪੈਂਦਾ, ਖੁਸ਼ ਪਰਿਵਾਰਾਂ ਨਾਲ, ਜਿਨ੍ਹਾਂ ਦੇ ਘਰੇ ਖੁਸ਼ੀ ਆਈ ਹੋਵੇ ਤੇ ਉਹੀ ਖੁਸ਼ੀ ਦੀ ਝਲਕ ਜਾਂ ਉਹੀ ਮਿਠਾਸ ਤੁਹਾਡੇ ਚਿਹਰੇ ਤੋਂ ਝਲਕਦੀ ਆ।
ਬਿਲਕੁਲ, ਹਮੇਸ਼ਾ ਜਦੋਂ ਖੁਸ਼ ਲੋਕਾਂ ਦੇ ਨਾਲ ਰਹਿਣਾ ਹੈ ਤੇ ਜਿਹੜਾ ਕਸਟਮਰ ਸਾਡੇ ਕੋਲ ਆਣਾ ਹੈ ਤੇ ਉਹ ਖੁਸ਼ੀ ਦੇ ਮਾਹੌਲ 'ਚ ਹੀ ਆਣਾ ਹੈ, ਭਾਵੇਂ ਉਹਦੇ ਘਰ 'ਚ ਕੋਈ ਰੋਕਾ ਹੈ, ਸ਼ਗਨ ਹੈ, ਸ਼ਾਦੀ ਹੈ, ਕੋਈ ਵੀ ਇਵੈਂਟ ਹੈ, ਭਾਵੇਂ ਉਹਦੀ ਹਾਊਸ ਵਾਰਮਿੰਗ ਹੈ, ਤੇ ਉਹਨੇ ਖੁਸ਼ ਮਿਜਾਜ਼ ਲੋਕਾਂ ਦੇ ਨਾਲ ਹੀ ਅਸੀਂ ਰਹਿਣਾ, ਉਹਨਾਂ ਨਾਲ ਹੀ ਸਾਡਾ ਵਾਹ ਵਾਸਤਾ ਤੇ ਅਸੀਂ ਆਪਣੇ ਆਪ ਹੀ ਖੁਸ਼ ਰਹਿੰਦੇ ਹਾਂ।
ਅੱਛਾ, ਸਿਵਲ ਇੰਜੀਨੀਅਰ ਬਣ ਕੇ ਘਰਦਿਆਂ ਨੇ ਇਹ ਨਹੀਂ ਕਿਹਾ ਵੀ ਨੌਕਰੀ ਕਰੋ, ਆਹ ਕਿੱਧਰ ਤੁਸੀਂ ਕੀ ਕਰੀ ਜਾਂਦੇ ਹੋ?
ਦੇਖੋ, ਇਹ ਕਾਫੀ ਲੰਬੀ ਸਟੋਰੀ ਹੈ ਅਦਰਵਾਈਜ਼, ਪਰ ਮੈਂ ਸ਼ਾਰਟ 'ਚ ਇਹੀ ਕਹੂੰਗਾ ਵੀ ਘਰਦਿਆਂ ਨੇ ਪੜ੍ਹਾਇਆ ਤੇ ਇਹੀ ਸੋਚ ਕੇ ਸੀ ਵੀ ਬੇਟਾ ਸਾਡਾ ਕੋਈ SDO, XEN, SE ਇਸ ਤਰ੍ਹਾਂ ਬਣੂਗਾ। ਮੈਂ ਸਿਵਲ ਦੇ ਵਿੱਚ Civil Engineering ਕੀ, ਮਤਲਬ ਸੌਰੀ, ਮੈਂ Civil Engineering ਹੀ ਕੀਤੀ ਹੈ। ਤੇ ਲੇਕਿਨ ਉਦੋਂ ਮੌਕੇ ਦੀਆਂ ਕੁਝ ਇਹੋ ਜਿਹੀ ਨਜ਼ਾਕਤ ਸੀ, ਕੋਈ ਇਹੋ ਜਿਹੀਆਂ ਮਜਬੂਰੀਆਂ ਸੀ ਵੀ ਸਾਨੂੰ ਬਿਜ਼ਨਸ ਵੱਲ ਮੈਨੂੰ ਕਨਵਰਟ ਹੋਣਾ ਪਿਆ। ਤੇ ਘੱਟ ਪੈਸੇ ਨਾਲ ਜੇ ਕੋਈ ਬਿਜ਼ਨਸ ਚੱਲ ਸਕਦਾ ਸੀ ਉਸ ਟਾਈਮ ਤੇ ਇਹ ਮਠਿਆਈ ਦਾ ਕੰਮ ਸੀ ਤੇ ਮੈਂ ਇਸ ਕੰਮ ਸ਼ੁਰੂ ਕੀਤਾ।
ਅੱਛਾ, ਮਠਿਆਈ ਦਾ ਕੰਮ ਸਹਿਜ ਸੁਭਾਅ ਮਨ 'ਚ ਆ ਗਿਆ ਜਾਂ ਕੁਝ ਸੋਚ ਕੇ ਵੀ ਇਹੀ ਕਰਨਾ?
ਨਹੀਂ, ਦੇਖੋ, ਨੰਬਰ 1 ਤਾਂ ਕੀ ਹੈ ਵੀ ਮੈਨੂੰ ਖੁਦ, ਮੈਂ ਖਾਣ ਪੀਣ ਦਾ ਸ਼ੁਰੂ ਤੋਂ ਹੀ ਕਾਫੀ ਸ਼ੌਕੀਨ ਸੀ। ਬੜੇ ਸਿਲੈਕਟਡ ਜਿਹੀ ਜਗ੍ਹਾ ਤੇ ਜਾ ਕੇ ਖੁਦ ਵੀ ਮੇਰੀ ਲਾਈਕਿੰਗ ਇਸ ਤਰ੍ਹਾਂ ਰਹਿੰਦੀ ਸੀ ਵੀ ਫਲਾਨੀ ਜਗ੍ਹਾ ਦੀ ਫਲਾਨੀ ਚੀਜ਼ ਮਸ਼ਹੂਰ ਹੈ, ਉੱਥੇ ਇਹ ਖਾ ਕੇ ਆਣਾ, ਉੱਥੇ ਇਹ ਖਾ ਕੇ ਆਣਾ। ਸੈਕੰਡਲੀ, ਜਿਸ ਟਾਈਮ 'ਤੇ ਅਸੀਂ 95 'ਚ ਇਸ ਕੰਮ 'ਚ ਮੈਂ ਆਇਆ ਤੇ ਉਸ ਸਮੇਂ ਇੱਕ ਸੋਚ ਸੀ ਵੀ ਕੋਈ ਵੀ ਇਸ ਤਰ੍ਹਾਂ ਦਾ ਕੰਮ ਦੇਖਿਆ ਜਾਵੇ ਜਿਸ 'ਚ ਇਨਵੈਸਟਮੈਂਟ ਘੱਟ ਹੋਵੇ, ਆਊਟਪੁੱਟ ਅੱਛੀ ਹੋਵੇ ਔਰ ਕੈਸ਼ ਦਾ ਬਿਜ਼ਨਸ ਹੋਵੇ, ਤੇ ਇਸ ਤੋਂ ਸੂਟੇਬਲ ਕੰਮ ਕੋਈ ਨਹੀਂ ਸੀ। ਅੱਜ ਵੀ ਐਂ ਹੀ ਹੈ ਤੇ ਉਸ ਟਾਈਮ ਵੀ ਇਹੀ ਸੀ।
ਜੀ। ਤੁਹਾਡੇ ਬ੍ਰਾਂਡ ਦਾ ਨਾਮ ਜਾਣਨਾ ਚਾਹਾਂਗੇ ਔਰ ਕਿੱਥੇ ਕਿੱਥੇ ਤੁਹਾਡੀ ਜਿਹੜੀ ਹੈਗੀ ਆ ਸਾਰੀ ਇਹ ਮਠਿਆਈ ਦਾ ਕੰਮ ਹੈ?
ਦੇਖੋ, ਬ੍ਰਾਂਡ ਵਾਈਜ਼ ਸਾਡੀ ਜਿਹੜਾ ਸ਼ਾਪ ਦਾ ਨਾਮ ਜਾਂ ਬ੍ਰਾਂਡ ਦਾ ਨਾਮ ਅਸੀਂ ਸ਼ਰਮਨ ਜੈਨ ਸਵੀਟਸ ਦੇ ਨਾਮ ਨਾਲ ਜਾਣੇ ਜਾਂਦੇ ਹਾਂ।
ਜੀ।
ਸ਼ਰਮਨ ਜਿਹੜਾ ਬੇਸਿਕਲੀ ਇਹ ਵਰਡ ਹੈ, ਹੈਗਾ ਸ਼ਰਮਨ। ਇਹਨੂੰ ਪੰਜਾਬੀ ਟੱਚ ਦੇ ਕੇ ਅਸੀਂ ਸ਼ਰਮਨ ਕਰ ਲਿਆ। ਇਹ ਸਾਡੇ ਗੁਰੂ ਜੀ ਨੂੰ ਉਪਾਧੀ ਮਿਲੀ ਵੀ ਸੀ, ਸ਼ਰਮਨ ਸ਼੍ਰੀ ਫੂਲ ਚੰਦ ਜੀ ਮਹਾਰਾਜ ਨੂੰ। ਉਹਨਾਂ ਦੇ ਨਾਮ ਤੇ ਸਾਡੀ ਗੁਰਨੀ ਸ਼੍ਰੀ ਮੀਨਾ ਜੀ ਮਹਾਰਾਜ ਨੇ ਇਹ ਨਾਮਕਰਨ ਜਿਹੜਾ ਇਹ ਸਾਡੀ ਸ਼ਾਪ ਦਾ ਕੀਤਾ। ਤੇ ਅੱਜ ਕੱਲ੍ਹ ਸਾਡੇ ਚਾਰ ਜਿਹੜੇ ਸਟੋਰ ਨੇ ਉਹ ਲੁਧਿਆਣਾ 'ਚ ਨੇ, ਇੱਕ ਚੰਡੀਗੜ੍ਹ 'ਚ ਹੈ, ਇੱਕ ਦਿੱਲੀ 'ਚ ਹੈ ਔਰ ਰਾਊਂਡ ਅਬਾਊਟ 6 ਟੂ 7 ਕੰਟਰੀਜ਼ ਨੂੰ ਅਸੀਂ ਐਕਸਪੋਰਟ ਕਰ ਰਹੇ ਜੀ।
ਹਾਂ। 6 to 7 countries?
ਮਤਲਬ ਆਪਣੇ ਆਪ ਦੇ ਵਿੱਚ ਇਹ ਸ਼ੌਕਿੰਗ ਗੱਲ ਹੈ ਵੀ ਇੰਡੀਅਨ ਮਠਾਈ ਕਿਹੜੇ ਕਿਹੜੇ ਦੇਸ਼ਾਂ 'ਚ ਜਾਂਦੀ ਹੈ?
ਬਿਲਕੁਲ, ਜੋ ਮੈਂ ਮੇਨ ਗੱਲ ਕਰਾਂ ਤਾਂ ਆਸਟ੍ਰੇਲੀਆ, ਕੈਨੇਡਾ ਤੇ ਯੂਐਸ, ਬਾਕੀ ਛੋਟੇ ਕੰਟਰੀ ਨੇ ਕਈ ਨਾਲ, ਜਿੱਥੇ ਅਸੀਂ ਸਾਰੀ ਚੀਜ਼, ਭਾਵੇਂ ਉਹ ਨਮਕੀਨ ਹੈ, ਭਾਵੇਂ ਉਹ ਕਰੀਜ਼ ਨੇ, ਭਾਵੇਂ ਉਹ ਬੇਕਰੀ ਹੈ, ਭਾਵੇਂ ਉਹ ਮਿਠਾਈਆਂ ਨੇ, ਹਰ ਚੀਜ਼ ਭੇਜਦੇ ਹਾਂ ਅਸੀਂ 1.5 ਸਾਲ ਦੀ ਸ਼ੈਲਫ ਲਾਈਫ ਨਾਲ।
ਸ਼ੈਲਫ ਲਾਈਫ ਵੀ 1.5 ਸਾਲ ਦੀ?
1.5 ਸਾਲ ਦੀ।
ਤੇ ਮੈਨੂਫੈਕਚਰਿੰਗ ਸਾਰੀ ਲੁਧਿਆਣੇ ਹੀ ਆ?
ਸਾਰੀ ਟੋਟਲ ਫਿਲਹਾਲ ਲੁਧਿਆਣੇ ਹੀ ਹੈ। ਸਾਡੀ ਸੈਂਟਰਲਾਈਜ਼ ਕਿਚਨ ਲੁਧਿਆਣੇ ਦੇ ਵਿੱਚ ਜਿਹੜਾ ਫੂਡ ਪਾਰਕ ਇੱਕ ਬਣਿਆ ਹੋਇਆ, ਜਿੱਥੇ ਫੂਡ ਰਿਲੇਟਡ ਇੰਡਸਟਰੀਆਂ ਲੱਗੀਆਂ, ਉੱਥੇ ਹੀ ਸਾਡੀ ਇੰਡਸਟਰੀ ਹੈ ਤੇ ਸਾਡੀ ਫਿਲਹਾਲ ਸੈਂਟਰਲਾਈਜ਼ਡ ਕਿਚਨ ਹੈ। ਤਕਰੀਬਨ 1 ਲੱਖ ਸਕੁਅਰ ਫੀਟ ਦਾ ਸਾਡੇ ਕੋਲ ਉੱਥੇ ਲੈਂਟਰ ਏਰੀਆ ਤੇ ਉੱਥੇ ਹੀ ਸਾਰੀਆਂ ਚੀਜ਼ਾਂ ਬਣ ਕੇ ਉੱਥੋਂ ਹੀ ਐਕਸਪੋਰਟ ਹੁੰਦਾ ਤੇ ਉੱਥੇ ਹੀ ਸਾਡੀਆਂ ਦਿੱਲੀ, ਚੰਡੀਗੜ੍ਹ ਜਾਂ ਲੁਧਿਆਣਾ ਦੀਆਂ ਸ਼ਾਪਸ ਤੇ ਜਾਂਦਾ।
ਮੌਜੂਦਾ ਜੋ ਦੌਰ ਚੱਲ ਰਿਹਾ, ਲੋਕਾਂ ਨੂੰ ਬਿਮਾਰੀਆਂ ਇੰਨੀਆਂ ਜ਼ਿਆਦਾ ਲੱਗਦੀਆਂ ਨੇ, ਕੋਈ ਸ਼ੂਗਰ ਤੋਂ, ਸ਼ੂਗਰ ਦਾ ਤਾਂ ਮੈਨੂੰ ਲੱਗਦਾ ਹਰ ਘਰ ਦੇ ਵਿੱਚ ਪੇਸ਼ੈਂਟ ਹੋਏਗਾ ਕੋਈ ਨਾ ਕੋਈ, ਬੀਪੀ ਦੀਆਂ ਹੋ ਗਈਆਂ, ਡਾਕਟਰ ਕਹਿ ਜਾਂਦੇ ਆ ਵੀ ਭਾਈ ਮਠਾਈਆਂ ਵਗੈਰਾ ਚੀਜ਼ਾਂ ਨਾ ਖਾਣੀਆਂ ਬੰਦ ਕਰ ਦਿਓ। ਇਹੋ ਜਿਹੇ ਦੌਰ ਦੇ ਵਿੱਚ ਤੁਸੀਂ ਮਠਾਈਆਂ ਦਾ ਬਿਜ਼ਨਸ ਕਰ ਰਹੇ ਹੋ, ਤੁਹਾਨੂੰ ਲੱਗਦਾ ਵੀ ਇਹਨਾਂ ਚੀਜ਼ਾਂ ਦੇ ਖਾਣ ਨਾਲ ਜਾਂ ਇਹਨਾਂ ਦੀ ਕੁਆਲਿਟੀ ਦੇ ਕਰਕੇ ਬਿਮਾਰੀਆਂ ਪੈਦਾ ਹੁੰਦੀਆਂ?
ਨਹੀਂ, ਦੇਖੋ, ਇਸ ਤਰ੍ਹਾਂ ਹੈ, ਜਿਹੜੇ ਬੜੇ ਬ੍ਰਾਂਡ ਨੇ ਕੋਈ ਵੀ ਹੈ ਔਰ ਜੋ ਲੋਕ ਆਪਣੇ ਬ੍ਰਾਂਡ ਪ੍ਰਤੀ ਕੌਂਸ਼ੀਅਸ ਨੇ, ਉਹ ਕਿਤੇ ਵੀ ਹਾਈਜੀਨ ਤੇ ਜਾਂ ਕੁਆਲਿਟੀ ਤੇ ਸਮਝੌਤਾ ਨਹੀਂ ਕਰਦੇ। ਕੱਲਾ ਸ਼ਰਮਨ ਜੈਨ ਸਵੀਟਸ ਨਹੀਂ, ਕੋਈ ਵੀ ਅੱਛੇ ਬ੍ਰਾਂਡ ਨੇ ਆਪਣੇ ਇੰਡੀਆ ਦੇ, ਉਹ ਕੋਈ ਸਮਝੌਤਾ ਨਹੀਂ ਕਰਦੇ। ਹਾਂ, ਠੀਕ ਹੈ, ਕੁਝ ਲੋਕਾਂ ਨੂੰ ਮਤਲਬ ਇਹਨਾਂ ਚੀਜ਼ਾਂ ਦਾ ਜਿਹੜੇ ਕੰਪਲਾਈਂਸ ਹੈ ਪੂਰੇ ਕਰਦੇ ਹੋਏ ਸਿਸਟਮ ਦੇ ਵਿੱਚ, ਜਿਵੇਂ ਆਪਾਂ ਕਹਿ ਲਈਏ, ਉਹਨਾਂ ਨੂੰ ਪੜਤਾ ਹੀ ਨਹੀਂ ਖਾਂਦਾ, ਤੇ ਉਸ ਵੇਲੇ ਉਹਨਾਂ ਚੀਜ਼ਾਂ ਵੱਲੋਂ ਕੁਝ ਇਸ ਤਰ੍ਹਾਂ ਦੇ, ਉਹਨਾਂ ਲੋਕਾਂ ਵੱਲੋਂ ਇਸ ਤਰ੍ਹਾਂ ਦਾ ਕੋਈ ਸ਼ੰਕੇ ਰਹਿੰਦੇ ਆ। ਤੇ ਅਦਰਵਾਈਜ਼ ਅਸੀਂ ਜਿਵੇਂ ਹੁਣ ਸਾਡਾ ਇੱਕ ਪ੍ਰੋਡਕਟ ਹੈ ਚਨਾ ਬਰਫੀ, ਉਹ ਮਤਲਬ ਪਿਓਰਲੀ ਅਦਰਵਾਈਜ਼ ਉਹਦੇ ਵਿੱਚ ਦੇਖੋ ਇੱਕ ਬੈਲੈਂਸਡ ਸ਼ੂਗਰ ਵੀ ਹੈ, ਉਹਦੇ ਵਿੱਚ ਦੇਸੀ ਘੀ ਵੀ ਹੈ ਔਰ ਬੇਸਨ ਵੀ ਹੈ ਔਰ ਐਜ ਏ ਡਰਾਈ ਫਰੂਟ ਉਹਦੇ ਵਿੱਚ ਬਦਾਮ ਹੈ। ਔਰ ਅਗਰ ਉਹਨੂੰ ਅਸੀਂ ਪਿਓਰਲੀ ਮਤਲਬ ਲੈਬ ਟੈਸਟਡ ਵੀ ਕਰਾਈਏ ਤਾਂ ਉਹਨੂੰ ਅਸੀਂ ਇੱਕ ਹੈਲਦੀ ਸਵੀਟਸ ਕਹਿ ਸਕਦੇ ਹਾਂ। ਉਹ ਹੈਲਥ ਵਾਸਤੇ ਇੱਕ ਬ੍ਰੇਨ ਟੌਨਿਕ ਹੈ ਬੱਚਿਆਂ ਵਾਸਤੇ, ਸਟੂਡੈਂਟਸ ਵਾਸਤੇ। ਜੋ ਪੁਰਾਣੇ ਟਾਈਮ 'ਚ ਘਰਾਂ 'ਚ ਮਤਲਬ ਬੱਚਿਆਂ ਦੀ ਦਾਦੀ ਜਾਂ ਮੰਮੀ ਜਿਹੜੇ ਹੋਸਟਲ ਪੜ੍ਹਦੇ ਬੱਚਿਆਂ ਨੂੰ ਆਪਾਂ ਪੰਜਾਬੀ ਲੋਕ ਕਹਿੰਦੇ ਸੀ ਵੀ ਬੇਸਨ ਰਲਾ ਕੇ ਦਿੰਨੇ ਹਾਂ, ਅਸੀਂ ਉਸੇ ਨੂੰ ਹੀ ਮੋਡੀਫਾਈ ਕਰਕੇ ਇੱਕ ਚਨਾ ਬਰਫੀ ਬਣਾਈ ਹੈ।
ਜਾਂ ਗੁੜ ਤੇ ਚਨੇ।
ਗੁੜ ਤੇ ਚਨੇ ਬਸ ਉਹ ਅਸੀਂ ਚਨੇ ਤੇ ਚੀਨੀ ਹੈ, ਚੀਨੀ ਬਹੁਤ ਬੈਲੈਂਸਡ ਹੈ, ਦੇਸੀ ਘੀ ਹੈ ਤੇ ਨਾਲ ਬਦਾਮ ਹੈ।
ਜਿਵੇਂ ਲੋਕ ਅੱਜ ਕੱਲ੍ਹ ਖਾਂਦੇ ਆ ਬਹੁਤ।
ਔਰ ਉਹ ਸਾਡੀ ਬਰਫੀ ਤੁਸੀਂ ਦੇਖੋ ਵੀ ਕੋਈ ਮੇਰਾ ਖਿਆਲ ਹੈ ਇੰਡੀਆ ਦਾ ਰਾਜਨੇਤਾ ਨਹੀਂ ਹੋਣਾ, ਪੀਐਮ ਹਾਊਸ ਤੱਕ ਲੈ ਕੇ, ਔਰ ਕੋਈ ਆਪਣਾ ਹਾਲੀਵੁੱਡ ਦਾ ਜਾਂ ਬਾਲੀਵੁੱਡ ਦਾ ਐਕਟਰ ਜਾਂ ਐਕਟਰੈਸ ਨਹੀਂ ਹੋਣੀ ਜਿਹਨੇ ਉਹ ਬਰਫੀ ਨਾ ਖਾਧੀ ਹੋਵੇ ਜਾਂ ਨਾ ਵੰਡੀ।
ਫਿਰ ਤਾਂ ਵੱਡੀਆਂ ਹਸਤੀਆਂ ਦਾ ਜਿਹੜਾ ਹੈਗਾ ਤਾਂਤਾ ਲੱਗਿਆ ਰਹਿੰਦਾ ਹੋਣਾ।
ਬਿਲਕੁਲ, 100%, ਬਿਲਕੁਲ ਬਿਲਕੁਲ।
ਕੀ ਕੰਪਲੀਮੈਂਟ ਆਉਂਦੇ ਨੇ?
ਕੰਪਲੀਮੈਂਟ
ਕਿਸੇ ਖਾਸ ਲੀਡਰ ਦਾ?
ਨਹੀਂ, ਉਹ ਹਮੇਸ਼ਾ ਹੀ ਕਹਿੰਦੇ ਆ ਔਰ ਸਾਡੇ ਨਾਲ ਬੜੀਆਂ ਮਤਲਬ ਆਫੀਸਰਸ ਵੀ, ਲੀਡਰਸ ਵੀ, ਮਤਲਬ ਕਈ ਵਾਰੀ ਇਸ ਤਰ੍ਹਾਂ ਦਾ ਆਉਂਦਾ ਵੀ ਉਹ ਕਹਿੰਦੇ ਅਸੀਂ ਕਿਸੇ ਵਾਸਤੇ ਕਿਸੇ ਦੇ ਘਰ ਗਏ ਔਰ ਤੁਹਾਡੀ ਚਨਾ ਬਰਫੀ ਲੈ ਕੇ ਗਏ ਵੀ ਯਾਰ ਉਹਨਾਂ ਨੂੰ ਜਾ ਕੇ ਜਦੋਂ ਅਸੀਂ ਤਾਂ ਹਜੇ ਆਪਣਾ ਲਿਫਾਫਾ ਜਾਂ ਡਿੱਬਾ ਉਹਨਾਂ ਨੂੰ ਨਹੀਂ ਦਿੱਤਾ, ਹਜੇ ਉਹ ਡੱਬੇ ਮਤਲਬ ਇੱਕ ਲਿਫਾਫੇ ਦੇ ਵਿੱਚ ਬੰਦ ਪਿਆ, ਉਹ ਸਾਨੂੰ ਖਾਣ ਵਾਸਤੇ ਤੁਹਾਡੀ ਬਰਫੀ ਪ੍ਰੈਜ਼ੈਂਟ ਕਰ ਰਹੇ। ਜਿਹਦੇ ਘਰ ਅਸੀਂ ਤੁਹਾਡੀ ਬਰਫੀ ਲੈ ਕੇ ਗਏ, ਉਹ ਅੱਗਿਓਂ ਸਾਹਮਣੇ ਸਾਨੂੰ ਕਹਿ ਰਹੇ ਨੇ ਇਹ ਇੱਕ ਲੁਧਿਆਣਾ ਦੀ ਬੜੀ ਮਸ਼ਹੂਰ ਬਰਫੀ ਆ, ਖਾ ਕੇ ਦੇਖੋ। ਇਹ ਸੇਮ ਚੀਜ਼ ਸਾਡੇ ਨਾਲ ਫੋਰਨ 'ਚ ਵੀ ਸਾਨੂੰ ਬਹੁਤ ਲੋਕਾਂ ਨੇ ਦੱਸੀ। ਇੱਥੋਂ ਲੋਕ ਕੈਨੇਡਾ ਲੈ ਕੇ ਗਏ, ਕੈਨੇਡਾ ਵਾਲੇ ਕਹਿੰਦੇ ਅਸੀਂ ਆਲਰੇਡੀ ਉੱਥੋਂ ਮੰਗਵਾਉਂਦੇ ਹਾਂ। ਅਸੀਂ ਪੈਨ ਵਰਲਡ ਇੱਥੋਂ ਥਰੂ ਕੋਰੀਅਰ ਵੀ ਭੇਜਦੇ ਹਾਂ।
ਅੱਛਾ ਜੀ।
ਐਮਾਜ਼ੋਨ ਵਗੈਰਾ ਤਾਂ ਹੈਗੇ ਨੇ, ਈ-ਕਮਰਸ ਵੀ ਹੈ, ਤੇ ਅਸੀਂ ਪੈਨ ਵਰਲਡ ਕੋਰੀਅਰ ਦੇ ਥਰੂ ਭਾਵੇਂ ਕੋਈ 1 ਕਿਲੋ ਮਿਠਾਈ ਮੰਗਾਉਂਦਾ ਤਾਂ ਅਸੀਂ 1 ਕਿਲੋ ਵੀ ਕੋਈ ਪੇ ਉਹਨੇ ਕਰਨਾ ਦੇਖੋ, ਤੇ ਅਸੀਂ 1 ਕਿਲੋ ਤੱਕ ਵੀ ਲੋਕਾਂ ਨੂੰ USA ਬੈਠਿਆਂ ਨੂੰ ਭੇਜਦੇ।
ਜਿਵੇਂ ਹੁਣ ਪੰਜਾਬ ਦੇ ਵਿੱਚ ਕੁਝ ਸ਼ਹਿਰ ਨੇ ਜਿਨ੍ਹਾਂ ਸ਼ਹਿਰਾਂ ਦਾ ਉਹ ਖਾਣ ਵਾਲਾ ਸਮਾਨ ਬਹੁਤ ਫੇਮਸ ਆ, ਜਿਵੇਂ ਕੋਟਕਪੂਰੇ ਦਾ ਢੋਡਾ ਔਰ ਫਾਜ਼ਿਲਕਾ ਦਾ ਟੋਸਾ।
ਤੋਸ਼ਾ।
ਤੋਸਾ, ਇਹ ਬੜੇ ਬਾਕੀ ਆਪਣੇ ਆਪ ਦੇ ਵਿੱਚ ਇੱਕ ਪਹਿਚਾਣ ਰੱਖਦੇ ਨੇ। ਜਦੋਂ ਕੋਈ ਬੰਦਾ ਫਾਜ਼ਿਲਕਾ ਦਾ ਨਾਮ ਲੈਂਦਾ ਤਾਂ ਉਹ ਕਹਿਣਾ ਪੈਂਦਾ ਯਾਰ ਉਹਦਾ ਤੋਸ਼ਾ ਲੈ ਆਈ, ਹੈ ਨਾ? ਤਾਂ
ਇਸੇ ਸੇਮ ਪੈਟਰਨ ਤੇ ਹੀ ਜਦੋਂ ਮਤਲਬ ਤੁਸੀਂ ਕਿਤੇ ਲੁਧਿਆਣੇ ਬਾਰੇ ਬਾਹਰ ਜਾ ਕੇ ਗੱਲ ਕਰੋਗੇ ਤੇ ਮਿਠਾਈ ਦੀ ਗੱਲ ਚੱਲੇਗੀ ਤੇ ਤੁਹਾਨੂੰ ਜ਼ਰੂਰ ਇਹ ਗੱਲ ਆਏਗੀ ਵੀ ਸ਼ਰਮਨ ਦੀ ਚਨਾ ਬਰਫੀ।
ਚਨਾ ਬਰਫੀ।
100% ਇਹ ਤੁਹਾਨੂੰ ਸੁਣਨ ਨੂੰ ਮਿਲੇਗਾ।
ਅੱਛਾ, ਹੋਰ ਕਿਹੜੀ ਕਿਹੜੀ ਕਿਹੜੀ, ਜਿਵੇਂ ਚਨਾ ਬਰਫੀ ਦਾ ਤੁਸੀਂ ਜ਼ਿਕਰ ਕੀਤਾ, ਹੋਰ ਕੀ ਕੀ ਆਈਟਮਸ ਬਣਾਉਂਦੇ?
ਨਹੀਂ, ਸਾਡੇ ਕੋਲੇ ਰਾਊਂਡ ਅਬਾਊਟ 500 ਆਈਟਮਾਂ ਨੇ ਮਿਠਾਈ ਦੀਆਂ। ਟੋਟਲ ਸਾਡੇ ਕੋਲੇ 1000 ਦੇ ਕਰੀਬ ਨਮਕੀਨ, ਬੇਕਰੀ ਸਭ ਕੁਝ ਮਿਲਾ ਕੇ 1000 ਦੇ ਕਰੀਬ ਆਈਟਮਸ ਨੇ ਸਾਡੇ ਸਟੋਰਸ ਤੇ, ਸਭ ਕੁਝ ਅਵੇਲੇਬਲ ਹੈ। ਬਟ ਮਿਠਾਈ ਦੇ ਵਿੱਚ 500 ਦੇ ਆਈਟਮਾਂ ਨੇ, ਜਿਹਦੇ ਵਿੱਚ ਕਾਜੂ ਤੋਂ ਬੇਸਡ ਨੇ, ਬਦਾਮ ਤੋਂ ਬੇਸਡ ਨੇ, ਪਿਸਤਾ ਬੇਸਡ ਨੇ, ਖੋਆ ਬੇਸਡ ਨੇ, ਤੋ ਅਲੱਗ-ਅਲੱਗ ਸਾਰੇ ਪ੍ਰੋਡਕਟ ਨੇ, ਅੰਜੀਰ ਤੋਂ ਬੇਸਡ ਨੇ, ਖਜੂਰ ਤੋਂ ਬਣੀਆਂ ਚੀਜ਼ਾਂ ਨੇ, ਗੁੜ ਤੋਂ ਬਣੀਆਂ ਚੀਜ਼ਾਂ ਨੇ। ਜਿਵੇਂ ਜਿਵੇਂ ਟਾਈਮ ਬਦਲ ਰਿਹਾ, ਅਸੀਂ ਆਪਦੇ ਆਪ ਨੂੰ ਅਪਗ੍ਰੇਡ ਕਰਕੇ ਨਵੀਆਂ ਨਵੀਆਂ ਆਈਟਮਾਂ ਮਾਰਕੀਟ ਦੇ ਵਿੱਚ ਲਿਆ ਰਹੇ ਹਾਂ।
ਜਿਵੇਂ ਤੁਸੀਂ ਦੱਸਿਆ ਕਿ 95 ਦੇ ਵਿੱਚ ਚਲੋ ਉਦਾਂ ਦੇ ਹਾਲਾਤ ਹੀ ਉਦਾਂ ਦੇ ਸੀਗੇ ਵੀ ਤੁਸੀਂ ਬੇਸ਼ੱਕ ਕਿਸੇ ਜੌਬ ਵਾਲੇ ਪਾਸੇ ਜਾਣਾ ਚਾਹੁੰਦੇ ਸੀ, ਪਰ ਤੁਸੀਂ ਸੋਚਿਆ ਵੀ ਬਿਜ਼ਨਸ ਵਾਲੇ ਪਾਸੇ ਜਾਇਆ ਜਾਵੇ ਔਰ ਬਿਜ਼ਨਸ ਵੀ ਤੁਸੀਂ ਸੋਹਣਾ ਚੁਣਿਆ। ਉਸ ਤੋਂ ਬਾਅਦ ਫਿਰ ਪਰਿਵਾਰਕ ਜਿਹੜੇ ਅੱਗੇ ਬੱਚੇ ਆ ਤੁਹਾਡੇ, ਅਗਲੀ ਜਨਰੇਸ਼ਨ ਆ, ਉਹਨਾਂ ਨੇ ਕੀ ਸੋਚਿਆ? ਉਹ ਵੀ ਬਿਜ਼ਨਸ 'ਚ ਹੀ ਨੇ ਜਾਂ ਉਹ ਕਿਸੇ ਜੌਬ ਵਗੈਰਾ 'ਚ?
ਬਿਲਕੁਲ, ਮੇਰੇ ਦੋ ਬੇਟੇ ਨੇ ਦੋਨੋਂ ਹੀ ਹੁਣ ਮਤਲਬ ਇਸ ਟਾਈਮ ਤੇ ਮੈਂ ਗੱਲ ਕਰਾਂ ਤਾਂ 90% ਕੰਮ ਉਹਨਾਂ ਨੇ ਸੰਭਾਲ ਲਿਆ। ਉਹਨਾਂ ਨੇ ਆਪਣੇ ਆਪਣੇ ਫੀਲਡ ਬਣਾ ਲਏ ਨੇ। ਕਿਸੇ ਨੇ ਮੈਨੇਜਮੈਂਟ ਦੇਖਣੀ ਹੈ, ਕਿਸੇ ਨੇ ਕੁਆਲਿਟੀ ਕੰਟਰੋਲ ਦੇਖਣਾ ਹੈ ਨਾ। ਮੈਂ ਉਹਨਾਂ ਦੇ ਨਾਲ ਜਿਹੜੀ ਬਲਕ ਪਰਚੇਜ਼ਸ ਨੇ, ਫਾਈਨਾਂਸਿਸ ਨੇ, ਬੈਂਕਿੰਗ ਹੈ, ਤੇ ਇਹ ਮੈਂ ਦੇਖ ਲੈਂਦਾ। ਬਾਕੀ ਪ੍ਰੋਡਕਸ਼ਨ ਹੈ, ਡਿਲੀਵਰੀਜ਼ ਹੈ, ਹੈ ਨਾ, ਜਿਹੜੀਆਂ ਤੁਹਾਡੀਆਂ ਹੁਣ ਟੈਕਨੋਲੋਜੀ ਰਿਲੇਟਡ ਚੀਜ਼ਾਂ ਨੇ, ਉਹ ਬੱਚੇ ਦੇਖਦੇ ਨੇ।
ਕੋਈ ਹੋਰ ਖਾਸ ਗੱਲਬਾਤ ਜਿਹੜੀ ਮੈਂ ਤੁਹਾਡੇ ਰਿਗਾਰਡਿੰਗ ਤੁਹਾਡੇ ਤੋਂ ਜਾਣ ਸਕਦਾ ਹੋਵਾਂ?
ਦੇਖੋ, ਖਾਸ ਗੱਲਬਾਤ ਇਸ ਤਰ੍ਹਾਂ ਦੀ ਤਾਂ ਕੋਈ ਗੱਲ ਨਹੀਂ, ਇੱਕ ਆਮ ਹੀ ਸਾਰਾ ਸਿਸਟਮ ਹੈ। ਬਟ ਬਸ ਇਹੀ ਹੈ ਵੀ ਅਗਰ ਆਪਾਂ ਅੱਜ ਇਸ ਮੌਕੇ 'ਤੇ ਤੁਹਾਡੇ ਨਾਲ ਬੈਠੇ ਹਾਂ, ਤਾਂ ਮਤਲਬ ਜੇ ਮੈਂ ਆਪਣੀ ਪਰਸਨਲ ਐਕਸਪੀਰੀਅੰਸ ਦੀ ਗੱਲ ਕਰਾਂ ਤਾਂ ਜਦੋਂ ਇਹ ਕੰਮ ਸ਼ੁਰੂ ਕੀਤਾ ਤਾਂ ਇੱਕ ਬਹੁਤ ਅਨਆਰਗੇਨਾਈਜ਼ਡ ਜਿਹਾ ਕੰਮ ਸੀ ਔਰ ਈਵਨ ਸਾਡੀ ਬਰਾਦਰੀ ਦੇ ਵਿੱਚ ਇਸ ਕੰਮ ਨੂੰ ਨਾ ਇੱਕ ਸ਼ਰਮਨਾਕ ਕੰਮ ਮੰਨਿਆ ਜਾਂਦਾ ਸੀ। ਬਟ ਅੱਜ ਅਗਰ ਗੱਲ ਕਰੀਏ ਤੇ ਇਹ ਕੰਮ ਬੜਾ ਟ੍ਰੈਂਡ 'ਚ ਹੈ। ਅੱਜ ਹਲਦੀਰਾਮ ਵਗੈਰਾ ਨੇ ਇਸ ਕੰਮ ਦੀ ਜਿਹੜੀ ਉਚਾਈ ਹੈ, ਉਹ ਬਹੁਤ ਇਹਨੂੰ ਇੱਕ ਹਾਈਪ ਦਿੱਤੀ ਹੈ ਤੇ ਅਸੀਂ ਲੋਕ ਵੀ ਉਹਨਾਂ ਨੂੰ
ਕਿਉਂਕਿ ਜਿਹੜੇ ਐਲੀਟ ਕਲਾਸ ਪਰਿਵਾਰ ਆ ਨਾ, ਉਹ ਇਹ ਸਮਝਦਾ ਜਿਹੜਾ ਹਲਵਾਈਆਂ ਵਾਲਾ ਕੰਮ, ਇਹ ਸਮਝਿਆ ਜਾਂਦਾ, ਇੱਕ ਪਰਸੈਪਸ਼ਨ ਬਣੀ ਹੋਈ ਆ।
ਉਹ ਸਮਝਦੇ ਹੁੰਦੇ ਸੀ।
ਹਾਂ।
ਹੁਣ ਨਹੀਂ।
ਹੁਣ ਨਹੀਂ।
ਹੁਣ ਨਹੀਂ। ਜਦੋਂ ਅਸੀਂ ਸ਼ੁਰੂ ਕੀਤਾ ਉਦੋਂ ਇਹੀ ਸੀ ਜੋ ਤੁਸੀਂ ਕਹਿੰਦੇ, ਲੇਕਿਨ ਹੁਣ ਨਹੀਂ ਹੈ। ਹੁਣ ਕੰਮ ਦੇ ਮਾਇਨੇ, ਦਾਇਰੇ, ਸਿਸਟਮ ਬਦਲ ਚੁੱਕੇ ਆ।
ਹੁਣ ਤਾਂ ਸਾਰੇ ਹੀ ਜਿਹੜੇ ਧਰਮਾਂ ਵਾਲੇ ਜਾਂ ਸਾਰੇ ਹੀ ਜਿੰਨੇ ਵਰਗ ਹੈਗੇ ਆ, ਉਹ ਇੱਕ ਦੂਸਰੇ ਦਾ ਕੰਮ ਕਰੀ ਜਾਂਦੇ ਆ। ਅੱਗੇ ਪਿਤਾ ਪੁਰਖੀ ਕੰਮ ਹੁੰਦਾ, ਜੇ ਕੋਈ ਕਟਿੰਗ ਦਾ ਕੰਮ ਕਰਦੇ ਤਾਂ ਉਹ ਪਿਤਾ ਪੁਰਖੀ ਉਹੀ ਕਰਦੇ ਹੁੰਦੇ ਸੀ, ਉਹੀ ਵਰਗ, ਜਾਂ ਜਿੱਦਾਂ ਲੁਹਾਰ ਦਾ ਕੰਮ ਹੁੰਦਾ, ਸੁਨਾਰ ਦਾ ਕੰਮ ਹੁੰਦਾ, ਹੋਰ ਵਰਗਾਂ ਵਾਲੇ ਵੀ ਹੁਣ ਹੋਰ ਕੰਮ ਕਰੀ ਜਾਂਦੇ ਆ।
ਬਿਲਕੁਲ ਕਰੀ ਜਾਂਦੇ, ਅਸੀਂ ਵੀ ਉਹਨਾਂ ਚੋਂ ਹੀ ਹਾਂ। ਅਸੀਂ ਕੋਈ ਬੇਸਿਕਲੀ ਹਲਵਾਈ ਨਹੀਂ ਹਾਂ। ਸਾਡੇ ਕੋਈ ਫਾਦਰ ਨੇ ਜਾਂ ਸਾਡੇ ਗ੍ਰੈਂਡਫਾਦਰ ਨੇ ਕੋਈ ਇੱਕ ਛੋਟੀ ਦੁਕਾਨ ਤੋਂ ਸ਼ੁਰੂ ਕਰਕੇ ਵੀ ਸਮੋਸੇ, ਮੱਠੀਆਂ, ਚਾਹ ਦਾ ਖੋਖਾ, ਇਸ ਤਰ੍ਹਾਂ, ਮਤਲਬ ਉਹ ਵੀ ਇਹ ਨਹੀਂ ਵੀ ਕੋਈ ਮਾੜਾ ਕੰਮ ਸੀ। ਬਹੁਤ ਲੋਕ ਹੈ ਜਿਹੜੇ ਉੱਥੋਂ ਰਾਈਜ਼ ਕਰਕੇ ਪਿਤਾ ਪੁਰਖੀ ਅੱਗੇ ਦੀ ਅੱਗੇ ਅੱਜ ਬਹੁਤ ਬੜੇ ਬ੍ਰਾਂਡ ਬਣ ਗਏ ਨੇ। ਬਟ ਅਸੀਂ ਉਹਨਾਂ ਚੋਂ ਨਹੀਂ ਹਾਂ। ਅਸੀਂ ਬਿਲਕੁਲ ਇੱਕ ਜਿਹੜਾ ਮੰਡੀਆਂ ਦੇ ਵਿੱਚ ਆੜ੍ਹਤ ਸ਼ੈਲਰ ਦਾ ਕੰਮ ਕਰਨ ਵਾਲੇ ਲੋਕ, ਤੇ ਇੱਕ ਪਰਮਾਤਮਾ ਨੇ ਸੇਧ ਦਿੱਤੀ ਵੀ ਆਉਣ ਵਾਲਾ ਜਿਹੜਾ ਟ੍ਰੈਂਡ ਹੈ ਉਹ ਫੂਡ ਬਿਜ਼ਨਸ ਦਾ ਹੈ। ਇਹ ਪਰਮਾਤਮਾ ਦੀ ਕਿਰਪਾ ਸੀ ਤੇ ਸਾਡੀ ਜ਼ਰੂਰਤ ਸੀ। ਉਹ ਦੋਨੋਂ ਚੀਜ਼ਾਂ ਮੈਚ ਹੋਈਆਂ, ਅਸੀਂ ਇਸ ਕੰਮ 'ਚ ਆਏ ਤੇ ਅੱਜ ਭਗਵਾਨ ਨੇ ਇੱਕ ਬੜਾ ਅੱਛਾ ਮੁਕਾਮ ਦਿੱਤਾ।
ਮਤਲਬ ਇੱਕ ਦੂਰ ਅੰਦੇਸ਼ੀ ਨਜ਼ਰੀਏ ਨਾਲ ਤੁਸੀਂ ਇਸ ਜ਼ਰੂਰਤ ਨੂੰ ਸਮਝਿਆ ਵੀ ਹਾਂ, ਫੂਡ ਦਾ ਜਿਹੜਾ ਹੈਗਾ ਬਿਜ਼ਨਸ ਅੱਗੇ ਜਾ ਕੇ ਵਧੂ।
ਦੂਰ ਅੰਦੇਸ਼ੀ ਨਜ਼ਰੀਆ ਤਾਂ ਅੱਜ ਲੱਗਦਾ ਹੈ, ਉਦੋਂ ਕੋਈ ਨਜ਼ਰੀਆ ਨਹੀਂ ਸੀ, ਉਦੋਂ ਜ਼ਰੂਰਤ ਸੀ।
ਉਦੋਂ ਜ਼ਰੂਰਤ ਸੀ।
ਹਾਂ, ਉਹ ਕਿਰਪਾ ਹੀ ਹੋਈ ਹੈ ਸਾਰੀ।
ਜੀ। ਸੋ ਜੈਨ ਸਾਹਿਬ, ਕਦੇ ਅਸੀਂ ਤੁਹਾਡੇ ਕੋਲੇ ਉੱਥੇ ਆਵਾਂਗੇ ਸ਼ੋਰੂਮ ਤੇ, ਉੱਥੇ ਅਸੀਂ ਤੁਹਾਡੀ ਮਿਠਾਈ ਖਾ ਕੇ ਮਿੱਠੀਆਂ ਮਿੱਠੀਆਂ ਗੱਲਾਂ ਹੋਰ ਤੁਹਾਡੇ ਤੋਂ ਜਾਣਾਂਗੇ।
ਜ਼ਰੂਰ, ਜ਼ਰੂਰ, any time, welcome, welcome, welcome. ਬਿਲਕੁਲ, ਬਿਲਕੁਲ, ਬਿਲਕੁਲ।
ਸੋ ਅੱਜ ਲਈ ਫਿਲਹਾਲ ਇੰਨਾ ਹੀ, ਔਰ ਬਹੁਤ ਚੰਗਾ ਲੱਗਿਆ। ਬਾਕੀ ਪ੍ਰਮਾਤਮਾ ਨੇ ਤੁਹਾਡੇ ਤੇ ਬਹੁਤ ਅੱਛੀ ਕਿਰਪਾ ਕੀਤੀ ਹੈ।
Thank you,
ਬੇਸ਼ੱਕ ਤੁਹਾਡਾ ਬਿਜ਼ਨਸ ਤੁਹਾਡੀ ਜ਼ਰੂਰਤ ਚੋਂ ਨਿਕਲਿਆ, ਪਰ ਅੱਜ ਵਾਕਈ ਉਸ ਬਿਜ਼ਨਸ ਨੇ ਤੁਹਾਨੂੰ ਬੁਲੰਦੀਆਂ ਤੇ ਦੇਸ਼ਾਂ ਵਿਦੇਸ਼ਾਂ ਤੱਕ ਨਾਮ ਦਿੱਤਾ। ਸੋ ਬਹੁਤ ਸ਼ੁਕਰੀਆ ਦਿਲ ਦੀਆਂ ਗੱਲਾਂ ਕਰਨ ਲਈ, ਬਹੁਤ ਧੰਨਵਾਦ।
Thank you, Thank you.